ਕਿ ਬਹੁਤ ਸਾਰੇ ਲੋਕ ਕੰਮ ਤਾਂ ਕਰਾ ਲੈਂਦੇ ਆ, ਫਿਰ ਉਹ 10-10 ਦਿਨ, 15-15 ਦਿਨ ਪੈਸੇ ਨਹੀਂ ਦਿੰਦੇ, ਫਿਰ ਉਹ ਕਿਵੇਂ ਗੁਜ਼ਾਰਾ ਹੁੰਦਾ?
ਭਾਜੀ ਦੇਖੋ ਕਿ ਸਾਰੇ ਕੋਈ ਨਾ ਕੋਈ ਰੱਬ ਨੇ ਆਟਾ ਹੀਲਾ ਕੀਤਾ, ਇੱਕ ਥੈਲੀ ਲਿਆਓ ਤੇ 2-4 ਦਿਨ ਚੱਲ ਜਾਂਦੇ, ਇੰਨੇ ਨੂੰ ਕੋਈ ਰੱਬ ਹੋਰ ਦੇ ਦਿੰਦਾ ਜੀ।
ਪਰ ਮੌਕੇ ਦੀਆਂ ਸਰਕਾਰਾਂ ਤਾਂ ਕਹਿ ਰਹੀਆਂ ਕਿ ਲੋਕ ਖੁਸ਼ ਆ ਸਾਡੇ ਤੋਂ, ਤਾਂ ਹੀ ਸਾਨੂੰ ਬਾਰ-ਬਾਰ ਚੁਣਿਆ ਜਾ ਰਿਹਾ।
ਚੁਣਿਆ ਜਾ ਰਿਹਾ ਭਾਜੀ, ਚੁਣਿਆ ਤਾਂ ਜਾ ਰਿਹਾ ਜਿਹੜਾ ਪੰਚ ਸਰਪੰਚ ਹੈ, ਉਹ ਜੇ ਇਮਾਨਦਾਰ ਵੀ ਹੈ, ਐਸੀ ਗੱਲ ਨਹੀਂ, ਸੁਣਦੇ ਵੀ ਹੈ। ਤੇ ਗੱਲ ਪਤਾ ਕੀ ਹੈ, ਜਦ ਕੰਮ ਨਿਕਲ ਗਿਆ, ਪਿੱਛੇ ਜਿਹੇ ਗਲੀਆਂ 'ਚ ਕੋਈ ਉਹ ਟਾਇਲ ਟੂਲ ਲੱਗੀ ਹੈ, ਘਰ ਪਰਤੀ ਪੰਜ ਪੰਜ ਸਰਕਾਰ ਦਾ ਪੈਸਾ, 500 500 ਸਰਪੰਚ ਦਾ, ਉਹ ਕੋਈ ਗੱਲ ਨਹੀਂ ਬਣਦੀ ਲੈਣ ਦਾ ਪੈਸਾ ਗਰੀਬਾਂ ਕੋਲੋਂ। ਅਗਲਾ ਕਹਿੰਦਾ ਵੀ ਮੇਰੇ ਗਲੀ 'ਚ ਗੰਦ ਨਾ ਰਹਿ ਜਾਵੇ, ਦਿੰਦਾ।
ਲੋਕਾਂ ਨੂੰ ਅਸਲ ਵਿੱਚ ਜਿਹੜੇ ਆ ਮਜ਼ਦੂਰ ਆ, ਗਰੀਬ ਆ, ਉਹਨਾਂ ਨੂੰ ਮਿਲੀ ਆ ਆਜ਼ਾਦੀ?
ਉਹਨਾਂ ਨੂੰ ਕਾਹਦੀ ਆਜ਼ਾਦੀ ਮਿਲੀ ਹੈ ਜੀ? ਉਹ ਤਾਂ ਵਿਚਾਰੇ ਫਸੇ ਹੋਏ ਆ ਇੱਕ ਕਿਸਮ ਦੇ। ਜੇ ਰੋਟੀ ਵਾਸਤੇ ਚਾਰ ਪੈਸੇ ਮਿਲ ਗਏ ਫਿਰ ਤਾਂ ਵਿਚਾਰੇ ਖਾਣਗੇ, ਨਹੀਂ ਤਾਂ ਐਂ ਭੁੱਖੇ ਸੌਂ ਜਾਣਾ ਵਿਚਾਰੇ ਨੇ।
ਕਿੱਥੇ ਕੁ ਜਿਹੜੀ ਘਾਟ ਰੜਕ ਰਹੀ ਆ ਵੀ ਇਹ ਕੁਝ ਹੋਣਾ ਚਾਹੀਦਾ ਸਰਕਾਰ ਨੂੰ?
ਇਹ ਦੇਖੋ ਜੀ, ਜਿੱਦਾਂ ਮੈਂ ਇੱਕ ਗੱਲ ਕਰਦਾ, ਜਿੱਦਾਂ ਔਰ ਕਾਂਗਰਸ ਦੇ ਵਿੱਚ ਜਦ ਇੰਦਰਾ ਗਾਂਧੀ ਸੀ ਨਾ, ਉਹ ਗਰੀਬਾਂ ਦਾ ਪੱਖ ਕਰਦੀ ਸੀ। ਅੱਜ ਕੱਲ ਤੁਸੀਂ ਦੇਖ ਲਓ, ਕੋਈ ਪੁੱਛਦਾ? ਤੁਸੀਂ ਪ੍ਰੈਸ ਰਿਪੋਰਟਰ ਹੋ, ਵੀ ਕੋਈ ਪੁੱਛਦਾ? ਕੋਈ ਜਾ ਕੇ ਵੋਟਾਂ ਤੋਂ ਬਾਅਦ ਚ ਪੁੱਛਦਾ?
ਇੱਕ ਦਿਨ ਖਵਾ ਕੇ ਤਾਂ 5 ਸਾਲ ਫਿਰ ਭੁੱਖੇ ਮਰਨ ਵਾਲਾ ਹਾਲਾਤ।
ਤੁਸੀਂ ਦੇਖਦੇ ਪਏ ਇਹ ਵਿਚਾਰੇ ਜਿੱਥੋਂ ਜਿੱਥੋਂ ਅਸੀਂ ਵੀ ਨਾਲੇ ਆਂ, ਵੀ ਕੋਈ ਜਦ ਆ ਗਿਆ ਵੀ ਹੁਣ ਪੁੱਛਦੇ ਪਏ ਵੀ ਤੁਹਾਨੂੰ ਦਿਹਾੜੀ ਮਿਲੀ ਹੈ, ਤੁਹਾਨੂੰ ਦਿਹਾੜੀ ਬਣੀ ਹੈ ਜਾਂ ਨਹੀਂ। ਜਿਹੜਾ 50-100 ਹੁੰਦਾ ਉਹ ਚਾਹ ਪਾਣੀ 'ਚ ਤੇ ਪਰੌਂਠਿਆਂ 'ਚ ਖਾ ਜਾਂਦੇ ਆ। ਸਵੇਰੇ ਤੇ ਭੁੱਖ ਵੀ ਨਹੀਂ ਲੱਗਦੀ, ਵਿਚਾਰਾ ਦੌੜਦਾ ਵੀ ਮੈਨੂੰ ਕੰਮ ਮਿਲ ਜਾਊ।
ਫਿਰ ਮਹਿੰਗਾਈ ਤਾਂ ਇੰਨੀ ਆ, ਫਿਰ ਕਿਵੇਂ ਗੁਜ਼ਾਰਾ ਹੋ ਰਿਹਾ? 900 ਪਲੱਸ ਜਿਹੜਾ ਸਿਲੰਡਰ।
ਕੋਈ ਕੋਠੀਆਂ 'ਚ ਕੰਮ ਕਰ ਰਿਹਾ ਵਿਚਾਰਾ, ਕੋਈ ਕਿੱਥੇ, ਇੱਕ ਨੇ ਘਰ ਚਲਾਣਾ ਹੀ ਹੈ। ਤੇ ਇਸ ਕਰਕੇ ਕੋਈ ਦੂਰੋਂ ਆਇਆ, ਕੋਈ ਇੱਧਰੋਂ ਚੁੰਨੀ ਤੋਂ ਆਇਆ, ਕੋਈ ਕਿੱਥੋਂ ਆਇਆ, ਕੋਈ ਕਿੱਥੋਂ। ਜੇ ਨਹੀਂ ਮਿਲਦੀ ਤੇ ਕਿਸੇ ਦੀ ਜੇਬ ਤੇ ਕੱਟਣੀ ਨਹੀਂ।
78ਵਾਂ ਆਜ਼ਾਦੀ ਦਿਹਾੜਾ ਅੱਜ ਦੇਸ਼ ਮਨਾ ਰਿਹਾ ਹੈ ਤੇ ਉੱਥੇ ਹੀ ਅਸੀਂ ਅੱਜ ਇੱਕ ਲੇਬਰ ਚੌਂਕ 'ਚ ਖੜੇ ਹਾਂ ਮੋਹਾਲੀ, ਤਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਸਰਕਾਰੀ ਛੁੱਟੀ ਹੈ, ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਤੇ ਤੁਸੀਂ ਅੱਜ ਕਿਵੇਂ ਕੋਈ ਤੁਹਾਨੂੰ ਲੱਗਦਾ ਕਿ ਛੁੱਟੀ ਹੈ ਤੁਹਾਡੇ ਲਈ ਕੋਈ?
ਅਸੀਂ 15 ਅਗਸਤ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ ਜੀ। ਹਾਂਜੀ।
ਤੇ
ਸਾਰੇ ਖੁਸ਼ੀ ਸਾਨੂੰ ਹੁੰਦੀ ਹੈ। ਹਾਂਜੀ।
ਕੰਮ ਤੇ ਆਏ ਹੋਏ ਹੋ ਅੱਜ?
ਹਾਂਜੀ ਹਾਂਜੀ, ਕੰਮ ਤੇ ਦਿਹਾੜੀ ਤੇ ਆਏ ਹਾਂ ਜੀ। ਬਹੁਤ ਵਧੀਆ ਕੰਮ ਤਰੀਕੇ ਨਾਲ।
ਕੀ ਲੱਗਦਾ ਹੈ ਕਿ ਜਿਹੜੇ ਮਜ਼ਦੂਰ ਨੇ, ਗਰੀਬ ਲੋਕ ਨੇ, ਉਹਨਾਂ ਨੂੰ ਆਜ਼ਾਦੀ ਮਿਲੀ ਹੋਈ ਹੈ?
ਹਾਂਜੀ ਹਾਂਜੀ, ਜ਼ਰੂਰ ਮਿਲੀ ਵੀ ਹੈ ਜੀ। ਹਾਂਜੀ, ਬਹੁਤ ਵਧੀਆ ਜੀ।
ਤਾਂ ਬਾਪੂ ਜੀ, ਅੱਜ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਛੁੱਟੀ ਵੀ ਆ, ਪਰ ਬਹੁਤ ਸਾਰੇ ਮਜ਼ਦੂਰ ਆ ਜਿਹੜੇ ਦਿਹਾੜੀ ਤੇ ਆਏ ਨੇ। ਲੱਗਦਾ ਹੈ ਕਿ ਉਹਨਾਂ ਲਈ ਹੈ ਆਜ਼ਾਦੀ ਦਾ ਦਿਨ ਕੋਈ?
ਨਹੀਂ, ਉਹਨਾਂ ਵਾਸਤੇ ਕੁਛ ਨਹੀਂ ਹੈਗਾ। ਦੂਰੋਂ ਦੂਰੋਂ ਆਏ ਪਿੰਡਾਂ ਚੋਂ ਵਿਚਾਰੇ, ਕਿਆ ਕਰਨ, ਰੋਟੀ ਖਾ ਕੇ ਚਲੇ।
ਮੀਂਹ ਵੀ ਪੈ ਰਿਹਾ ਅੱਜ।
ਹਾਂ, ਮੀਂਹ ਵੀ ਪੈ ਰਿਹਾ ਜੀ। ਰੋਟੀ ਖਾ ਕੇ ਵਿਚਾਰੇ ਨੇ ਘਰਾਂ ਨੂੰ ਚਲੇ ਜਾਣਾ।
ਬਾਪੂ ਜੀ, ਕਈ ਵਾਰ ਤਾਂ ਜਿਹੜੇ ਦੇਖਿਆ ਜਾਂਦਾ ਹੈ ਕਿ ਖੜਕੀ ਮੁੜ ਜਾਂਦੇ ਆ, ਦਿਹਾੜੀ ਵੀ ਨਹੀਂ ਪੈਂਦੀ।
ਹਾਂ, ਇਹ ਵੀ ਸੱਚੀ ਗੱਲ ਹੈ, ਦਿਹਾੜੀ ਪੈਂਦੀ ਉਹ ਨਹੀਂ, ਹੋਰ ਘੱਟ ਰੇਟ ਤੇ ਚਲੇ ਜਾਂਦੇ ਲੋਕ। ਆਹ ਚੱਕਰ ਹੈ ਜੀ। ਹਾਂ,
ਤਾਂ ਕਿਵੇਂ ਲੱਗਦਾ ਹੈ ਕਿ ਲੋਕਾਂ ਨੂੰ ਅਸਲ ਵਿੱਚ ਜਿਹੜੇ ਆ ਮਜ਼ਦੂਰ ਆ, ਗਰੀਬ ਆ, ਉਹਨਾਂ ਨੂੰ ਮਿਲੀ ਆ ਆਜ਼ਾਦੀ?
ਉਹਨਾਂ ਨੂੰ ਕਾਹਦੀ ਆਜ਼ਾਦੀ ਮਿਲੀ ਹੈ ਜੀ? ਉਹ ਤਾਂ ਵਿਚਾਰੇ ਫਸੇ ਹੋਏ ਹੈ ਇੱਕ ਕਿਸਮ ਦੇ। ਜੇ ਰੋਟੀ ਵਾਸਤੇ ਚਾਰ ਪੈਸੇ ਮਿਲ ਗਏ ਫਿਰ ਤਾਂ ਵਿਚਾਰੇ ਖਾਣਗੇ, ਨਹੀਂ ਤਾਂ ਐਂ ਭੁੱਖੇ ਸੌਂ ਜਾਣਾ ਵਿਚਾਰੇ ਨੇ। ਹਾਂਜੀ,
ਤਾਂ ਜੇਕਰ ਦੇਖਿਆ ਜਾਵੇ, ਸਰਕਾਰਾਂ ਦਾਅਵੇ ਕਰ ਰਹੀਆਂ ਨੇ ਕਿ ਅਸੀਂ ਲੋਕਾਂ ਲਈ, ਗਰੀਬ ਲੋਕਾਂ ਲਈ, ਹੇਠਲੇ ਜਿਹੜੇ ਤਬਕੇ ਨੇ ਉਹਨਾਂ ਲਈ ਬਹੁਤ ਕੁਝ ਕਰ ਰਹੇ ਹਾਂ, ਲੱਗਦਾ ਕੁਝ ਹੋ ਰਿਹਾ?
ਕੁਛ ਨਹੀਂ ਹੋ ਰਿਹਾ ਜੀ, ਗਰੀਬਾਂ ਵਾਸਤੇ ਤਾਂ ਕੁਛ ਨਹੀਂ ਹੋ ਰਿਹਾ। ਇਹ ਤਾਂ ਖਾਲੀ ਫੁਹਾਰ ਆਈ ਹੋਈ ਹੈ। ਹਾਂਜੀ,
ਤਾਂ ਉਹ ਕਹਿੰਦੇ ਆ ਕਿ ਲੋਕ ਹਰ ਵਾਰ ਤੋਂ ਸਾਨੂੰ ਚੁਣ ਰਹੇ ਆ, ਖੁਸ਼ ਨੇ ਲੋਕ, ਸਾਡੇ ਸਰਕਾਰਾਂ ਤੋਂ ਖੁਸ਼ ਨੇ, ਤਾਂ ਕਰਕੇ ਅਸੀਂ ਜਿੱਤ ਜਾਂਦੇ ਆ। ਕਿ ਲੱਗਦਾ ਹੈ ਕਿ ਕੰਮ ਹੋ ਰਿਹਾ ਜ਼ਮੀਨੀ ਪੱਧਰ ਤੇ ਕੋਈ?
ਨਹੀਂ ਜੀ, ਇਹ ਤਾਂ ਵੋਟਾਂ ਲੈਣੀਆਂ ਉਹਨਾਂ ਨੇ, ਪੈਸੇ ਦੇਣੇ ਹੈ, ਰਾਸ਼ਨ ਦੇਣਾ ਹੈ, ਵੋਟਾਂ ਲੈਣੀਆਂ।
ਰਾਸ਼ਨ ਇਸ ਵਾਰ ਮਿਲ ਰਿਹਾ ਕਿਸੇ ਨੂੰ?
ਨਹੀਂ ਮਿਲਿਆ ਜੀ। ਹਾਂ, ਇੱਕ ਚੀਜ਼ ਕੁਛ ਨਹੀਂ ਦਿੱਤਾ ਉਹਨਾਂ ਨੇ। ਹਾਂਜੀ,
ਤਾਂ ਸਾਈਕਲ ਤੇ ਆਏ ਹੋ ਦਿਹਾੜੀ ਤੇ ਜਾਂ ਕੋਈ ਹੋਰ ਸਾਧਨ?
ਤੁਰ ਕੇ ਆਇਆ ਜੀ। ਹਾਂਜੀ, ਆ ਇੱਥੋਂ ਨੇੜੇ ਤੋਂ, ਪਹਿਲੇ ਵਿੱਚੋਂ। ਹਾਂਜੀ,
ਹੁਣ ਲੱਗੀ ਆ ਕਿਤੇ ਦਿਹਾੜੀ, ਕੋਈ ਮਿਲਿਆ ਕੁਛ?
ਕੋਈ ਦਿਹਾੜੀ ਨਹੀਂ ਲੱਗੀ, ਕੋਈ ਕੁਛ ਨਹੀਂ ਮਿਲਿਆ। ਹਾਂਜੀ,
ਤਾਂ ਫਿਰ ਸ਼ਾਮ ਦਾ ਕਿਵੇਂ ਗੁਜ਼ਾਰਾ?
ਦੇਖੋ ਮਹਾਰਾਜ ਕਰੂਗਾ ਕਿਰਪਾ। ਹਾਂਜੀ।
ਤਾਂ ਇਹ ਹਾਲਾਤ ਨੇ ਜੋ ਸਰਕਾਰਾਂ ਵੱਡੇ ਵੱਡੇ ਦਾਅਵੇ ਠੋਕਦੀਆਂ ਨੇ, ਭਾਸ਼ਣ ਵੱਡੇ ਵੱਡੇ ਦਿੱਤੇ ਜਾਂਦੇ ਆ ਸਟੇਜਾਂ ਤੇ ਖੜ ਕੇ, ਪਰ ਜ਼ਮੀਨੀ ਹਕੀਕਤ ਤੁਹਾਨੂੰ ਦਿਖਾ ਰਹੇ ਹਾਂ ਕਿ ਲੇਬਰ ਜਿਹੜਾ ਚੌਂਕ ਹੈ, ਲੇਬਰ ਚੌਂਕ 'ਚ ਜਿਹੜੇ ਲੇਬਰ ਦੇ ਜਿਹੜੇ ਆ ਮਜ਼ਦੂਰ ਆ ਉਹ ਖੜੇ ਨੇ ਤੇ ਇਹ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਕੁਝ ਖਾਣਾ ਖਾ ਰਹੇ ਆ ਤੇ ਕੁਝ ਉਡੀਕ ਕਰ ਰਹੇ ਆ ਕਿ ਸਾਨੂੰ ਕੋਈ ਆਵੇ, ਅਸੀਂ ਕੰਮ ਕਰਾਂਗੇ ਤੇ ਦੋ ਪੈਸੇ ਸਾਡੀ ਜੇਬ 'ਚ ਪੈਣਗੇ। ਤੇ ਇਹ ਇੱਕ ਕਿਤੇ ਨਾ ਕਿਤੇ ਅਸਲ ਤਰਾਸਦੀ ਹੈ ਜਿਹੜੀ ਸਾਡੇ ਪੰਜਾਬ ਦੀ, ਉਹ ਕਿਤੇ ਨਾ ਕਿਤੇ ਆਪਣੇ ਆਪ 'ਚ ਪੇਸ਼ ਹੁੰਦੀ ਹੈ। ਤੇ ਤੁਸੀਂ ਸੁਣਿਆ ਹੀ ਆ ਬਜ਼ੁਰਗ ਕੋਲੋਂ ਕਿ ਜੇ ਕੁਝ ਕਰਾਂਗੇ ਤਾਂ ਕੁਝ ਕਮਾਵਾਂਗੇ ਤਾਂ ਕੁਝ ਖਾਵਾਂਗੇ। ਆਪ ਕਿੱਥੋਂ ਆਏ ਹੋ ਤੇ ਇੱਥੇ ਕਿਵੇਂ ਖੜੇ ਹੋ? ਦਿਹਾੜੀ ਦੂੜੀ ਲਾਣ ਆਏ ਹੋ ਕਿ ਵੈਸੇ ਹੀ ਖੜੇ ਹੋ?
ਭਾਜੀ, ਦਿਹਾੜੀ ਵਾਲਾ ਹੀ ਕੰਮ ਹੈ ਸਾਡਾ। ਹਾਂਜੀ, ਤੇ ਇੱਥੇ ਕੋਈ ਖਾਲੀ ਚਲੇ ਜਾਂਦਾ ਹੈ, ਕੋਈ ਦਿਹਾੜੀ ਕਿਹੜਾ ਰੋਜ਼ ਹੈ, ਰੋਜ਼ ਦਾ ਕੰਮ ਇੱਥੇ ਨਹੀਂ ਹੈ।
ਫਿਰ ਮਹਿੰਗਾਈ ਤਾਂ ਇੰਨੀ ਆ, ਫਿਰ ਕਿਵੇਂ ਗੁਜ਼ਾਰਾ ਹੋ ਰਿਹਾ? 900 ਪਲੱਸ ਜਿਹੜਾ ਸਿਲੰਡਰ ਆ।
ਕੋਈ ਕੋਠੀਆਂ 'ਚ ਕੰਮ ਕਰ ਰਿਹਾ ਵਿਚਾਰਾ, ਕੋਈ ਕਿੱਥੇ, ਇੱਕ ਨੇ ਘਰ ਚਲਾਉਣਾ ਹੀ ਹੈ। ਤੇ ਇਸ ਕਰਕੇ ਕੋਈ ਦੂਰੋਂ ਆਇਆ, ਕੋਈ ਇੱਧਰੋਂ ਚੁੰਨੀ ਤੋਂ ਆਇਆ, ਕੋਈ ਕਿੱਥੋਂ ਆਇਆ, ਕੋਈ ਕਿੱਥੋਂ। ਜੇ ਨਹੀਂ ਮਿਲਦੀ ਤੇ ਕਿਸੇ ਦੀ ਜੇਬ ਤੇ ਕੱਟਣੀ ਨਹੀਂ ਹੈ, ਉਹ ਰੱਬ ਦੀ ਮਰਜ਼ੀ ਹੈ।
ਆਂਦੇ ਸਾਰੇ ਐ, ਕਦੀ ਮਿਲ ਜਾਂਦਾ ਕਦੀ ਨਹੀਂ। ਜੇ ਮਿਲ ਵੀ ਗਿਆ, ਇੱਕ ਨੇ 500 ਮੰਗਿਆ, ਦੂਜਾ ਕਹਿੰਦਾ ਚੱਲ 300 ਤੇ ਹੀ ਦੇ ਦੀ ਜੇ ਤੇ ਆਵੇ। ਇਸ ਕਰਕੇ ਕੋਈ ਮਾਹੌਲ ਨਹੀਂ ਹੈ ਜੀ। ਸਰਕਾਰਾਂ ਨੇ ਕਿਆ ਕਰਨਾ ਜੀ, ਸਰਕਾਰ ਕੁਛ ਨਹੀਂ।
ਪਰ ਸਰਕਾਰਾਂ ਤਾਂ ਕਹਿੰਦੀ ਆ ਆਜ਼ਾਦ ਆ ਸਾਡਾ ਦੇਸ਼।
ਯਾਦ ਕਾਹਦਾ ਭਾਜੀ, ਤੁਸੀਂ ਆਪ ਪ੍ਰੈਸ ਰਿਪੋਰਟਰ ਹੋ ਤੇ ਤੁਹਾਨੂੰ ਵੀ ਦੇਖਦਾ ਵੀ ਕਿੱਥੇ ਤੁਸੀਂ ਆਏ ਹੋ। ਵੀ ਇੱਕ ਸਰਕਾਰਾਂ ਕਹਿ ਰਹੀਆਂ ਵੋਟ ਲੈਣੀ ਹੈ ਸਰਪੰਚ ਕੋਲ ਜਾਓ, ਸਰਪੰਚਾਂ ਦੀ ਜੇਬ ਭਰ ਗਈ, ਬਾਕੀ ਕੰਮ ਗਲੀਆਂ ਦਾ ਕੋਈ ਵੀ ਕਿਸੇ ਦਾ ਕੰਮ ਹੋਵੇ, ਜਿਹੜਾ ਜੇਬ ਪਾ ਦੂਗਾ ਤੇ ਉਹਦਾ ਕੰਮ ਹੋ ਜਾਊ। ਜਿਹੜਾ ਗਰੀਬ ਹੈ ਜਿਹਨੇ ਨਹੀਂ ਦੇਣਾ ਤੇ ਉਹ ਬਸ ਹਾਂਜੀ ਕਰਤਾ ਉੱਤੇ ਲੈ ਕੇ ਕਹਿੰਦਾ ਜੀ ਤੁਹਾਡਾ ਕੰਮ ਠੀਕ ਹੈ, ਕਹਿੰਦਾ ਜੀ ਦੇਖ ਲਓ। ਕਿਹਨੇ ਆਣਾ ਸਰਕਾਰ, ਮੰਤਰੀ ਗਲੀਆਂ 'ਚ ਨਹੀਂ ਵੜਦਾ, ਵੜਦੇ ਨਹੀਂ। ਪਹਿਲਾਂ ਹੀ ਤੇ ਸਾਂਭ ਲੈਂਦੇ ਮੈਨੂੰ, ਜਦ ਵੋਟ ਦੀ ਵਾਰੀ ਮੈਨੂੰ ਪਾ ਦਿਓ ਜੀ, ਮੈਨੂੰ ਪਾ ਦਿਓ ਜੀ, ਮੈਨੂੰ ਪਾ ਦਿਓ। ਇਹ ਕੋਈ ਗੱਲ ਨਹੀਂ ਬਣਦੀ। ਜਾਂ ਤੇ ਸਰਕਾਰ ਜਦ ਵੋਟਾਂ ਦੀ ਵਾਰੀ ਆਉਂਦੀ ਗਲੀ ਗਲੀ ਦੇਖਣ ਵੀ ਕੀ ਸਮੇਂ ਦਾ ਹਾਲ ਹੈ, ਉੱਥੇ ਇਕੱਠ ਕਰ ਲੈਂਦੇ ਜੀ, ਉੱਥੇ ਸਮੋਸੇ ਲੱਗੇ ਹੋਏ, ਉੱਥੇ ਜਲੇਬੀਆਂ ਲੱਗੀਆਂ, ਉਹ ਫਲਾਣਾ ਮੰਤਰੀ ਆ ਰਿਹਾ ਜੀ। ਇਹ ਗੱਲ ਨਹੀਂ ਹੁੰਦੀ ਕਿ ਮੰਤਰੀ ਆਪ
ਇੱਕ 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 ਦਿਨ ਖਵਾ ਕੇ ਤਾਂ 5 ਸਾਲ ਫਿਰ ਭੁੱਖੇ ਮਰਨ ਵਾਲਾ ਹਾਲਾਤ।
ਤੁਸੀਂ ਦੇਖਦੇ ਪਏ ਇਹ ਵਿਚਾਰੇ ਜਿੱਥੋਂ ਜਿੱਥੋਂ ਅਸੀਂ ਵੀ ਨਾਲੇ ਆਂ ਵੀ ਕੋਈ ਜਦ ਆ ਗਿਆ ਵੀ ਹੁਣ ਪੁੱਛਦੇ ਪਏ ਵੀ ਤੁਹਾਨੂੰ ਦਿਹਾੜੀ ਮਿਲੀ ਹੈ, ਤੁਹਾਨੂੰ ਦਿਹਾੜੀ ਬਣੀ ਹੈ ਜਾਂ ਨਹੀਂ। ਜਿਹੜਾ 50-100 ਹੁੰਦਾ ਉਹ ਚਾਹ ਪਾਣੀ 'ਚ ਤੇ ਪਰੌਂਠਿਆਂ 'ਚ ਖਾ ਜਾਂਦੇ ਆ। ਸਵੇਰੇ ਤੇ ਭੁੱਖ ਵੀ ਨਹੀਂ ਲੱਗਦੀ, ਵਿਚਾਰਾ ਦੌੜਦਾ ਵੀ ਮੈਨੂੰ ਕੰਮ ਮਿਲ ਜਾਊ। ਕੰਮ ਤਾਂ ਕੋਈ ਮਹਾਰਾਜ ਹੌਲ ਨਹੀਂ।
ਘਾਟ ਕਿੱਥੇ ਕੁ ਰੜਕ ਰਹੀ ਆ ਕਿ ਪ੍ਰਬੰਧਕ ਢਾਂਚਾ ਜਿਹੜਾ ਉਹ ਕਿੱਥੇ ਕੁ ਜਿਹੜੀ ਘਾਟ ਰੜਕ ਰਹੀ ਆ ਵੀ ਇਹ ਕੁਝ ਹੋਣਾ ਚਾਹੀਦਾ ਸਰਕਾਰ ਨੂੰ?
ਦੇਖੋ ਜੀ, ਜਿੱਦਾਂ ਮੈਂ ਇੱਕ ਗੱਲ ਕਰਦਾ, ਜਿੱਦਾਂ ਔਰ ਕਾਂਗਰਸ ਦੇ ਵਿੱਚ ਜਦ ਇੰਦਰਾ ਗਾਂਧੀ ਸੀ ਨਾ, ਉਹ ਗਰੀਬਾਂ ਦਾ ਪੱਖ ਕਰਦੀ ਸੀ। ਅੱਜ ਕੱਲ ਤੁਸੀਂ ਦੇਖ ਲਓ, ਕੋਈ ਪੁੱਛਦਾ? ਤੁਸੀਂ ਪ੍ਰੈਸ ਰਿਪੋਰਟਰ ਹੋ, ਵੀ ਕੋਈ ਪੁੱਛਦਾ? ਕੋਈ ਜਾ ਕੇ ਵੋਟਾਂ ਤੋਂ ਬਾਅਦ ਚ ਪੁੱਛਦਾ?
ਪਰ ਪੰਜਾਬ 'ਚ ਪਹਿਲਾਂ ਕਾਂਗਰਸ ਹੀ ਰਹੀ ਆ।
ਕਾਂਗਰਸ ਰਹੀ ਆਜ਼ਾਦੀ, ਇੰਦਰਾ ਗਾਂਧੀ ਸਮਾਪਤ ਹੋ ਗਈ, ਸਭ ਕੁਝ ਸਮਾਪਤ ਹੋ ਗਿਆ, ਸਭ ਕੁਝ ਸਮਾਪਤ ਹੋ ਗਿਆ। ਉਹ ਤੋਂ ਬਾਅਦ ਕੋਈ ਵੋਟ ਪੈ ਗਈ, ਬਸ ਕੁਰਸੀ ਤੇ ਗਏ ਸਰਪੰਚ ਆਪਣਾ ਘਰ ਪੱਖ ਲਾ ਲੈਂਦੇ ਆ ਵੀ ਕੋਈ ਨਹੀਂ ਤੁਹਾਡਾ ਰਾਸ਼ਨ ਕਾਰਡ ਕੋਈ ਕੰਮ ਹੋਵੇ, ਕੋਈ ਨਹੀਂ ਜੀ ਕੱਲ ਨੂੰ ਆ ਜਾਓ, ਕੋਈ ਨਹੀਂ ਪਰਸੋਂ ਨੂੰ ਆ ਜਾਓ।
ਪਰ ਮੌਕੇ ਦੀਆਂ ਸਰਕਾਰਾਂ ਤਾਂ ਕਹਿ ਰਹੀਆਂ ਕਿ ਲੋਕ ਖੁਸ਼ ਆ ਸਾਡੇ ਤੋਂ, ਤਾਂ ਹੀ ਸਾਨੂੰ ਬਾਰ-ਬਾਰ ਚੁਣਿਆ ਜਾ ਰਿਹਾ।
ਚੁਣਿਆ ਜਾ ਰਿਹਾ ਭਾਜੀ, ਚੁਣਿਆ ਤਾਂ ਜਾ ਰਿਹਾ ਜਿਹੜਾ ਪੰਚ ਸਰਪੰਚ ਹੈ ਉਹ ਜੇ ਇਮਾਨਦਾਰ ਵੀ ਹੈ, ਐਸੀ ਗੱਲ ਨਹੀਂ, ਸੁਣਦੇ ਵੀ ਹੈ। ਤੇ ਗੱਲ ਪਤਾ ਕੀ ਹੈ, ਜਦ ਕੰਮ ਨਿਕਲ ਗਿਆ ਪਿੱਛੇ ਜੀ ਗਲੀਆਂ 'ਚ ਕੋਈ ਉਹ ਟਾਇਲ ਟੂਲ ਲੱਗੀ ਹੈ, ਘਰ ਪਰਤੀ ਪੰਜ ਪੰਜ ਸਰਕਾਰ ਦਾ ਪੈਸਾ 500 500 ਸਰਪੰਚ ਦਾ ਉਹ ਕੋਈ ਗੱਲ ਨਹੀਂ ਬਣਦੀ ਲੈਣ ਦਾ ਪੈਸਾ ਗਰੀਬਾਂ ਕੋਲੋਂ। ਅਗਲਾ ਕਹਿੰਦਾ ਵੀ ਮੇਰੇ ਗਲੀ 'ਚ ਗੰਦ ਨਾ ਰਹਿ ਜਾਵੇ, ਦਿੰਦਾ।
ਤਾਂ ਇੱਕ ਇਹ ਵੀ ਦੇਖਣ ਵਾਲੀ ਗੱਲ ਹੁੰਦੀ ਹੈ ਕਿ ਬਹੁਤ ਸਾਰੇ ਲੋਕ ਕੰਮ ਤਾਂ ਕਰਾ ਲੈਂਦੇ ਆ, ਫਿਰ ਉਹ 10-10 ਦਿਨ, 15-15 ਦਿਨ ਪੈਸੇ ਨਹੀਂ ਦਿੰਦੇ, ਫਿਰ ਉਹ ਕਿਵੇਂ ਗੁਜ਼ਾਰਾ ਹੁੰਦਾ?
ਭਾਜੀ ਦੇਖੋ ਕਿ ਸਾਰੇ ਕੋਈ ਨਾ ਕੋਈ ਰੱਬ ਨੇ ਆਟਾ ਹੀਲਾ ਕੀਤਾ, ਇੱਕ ਥੈਲੀ ਲਿਆਓ ਤੇ 2-4 ਦਿਨ ਚੱਲ ਜਾਂਦੇ, ਇੰਨੇ ਨੂੰ ਕੋਈ ਰੱਬ ਹੋਰ ਦੇ ਦਿੰਦਾ ਜੀ। ਚਾਰ ਚਾਰ ਜੀ ਕਮਾਉਂਦੇ, ਜਿਹਦੀ ਤੇ ਤਨਖਾਹ ਲੱਗੀ ਹੋਈ ਹੈ ਉਹਨੂੰ ਤੇ ਪਰਵਾਹ ਨਹੀਂ, ਉਹਨੂੰ ਪਰਵਾਹ ਨਹੀਂ। ਚਲੋ ਉਹਨਾਂ ਦੇ ਵੀ ਪੜ੍ਹੇ ਲਿਖੇ ਆ ਲੋਕ ਲੱਗੇ ਹੋਏ ਆ, ਤੇ ਲੱਗਣੇ 'ਚ ਕੀ ਹੈ, ਇੱਕ ਨੂੰ ਨਹੀਂ ਤਨਖਾਹ ਮਿਲੀ ਦੂਜੇ ਦਾ ਖਰਚਾ ਆ ਜਾਂਦਾ, ਬਾਅਦ 'ਚ ਦੂਜੇ ਦੀ ਆ ਜਾਂਦੀ, ਉਹ ਤੇ ਸੇਫ ਹੋ ਗਿਆ, ਚੱਲ ਗਿਆ ਕਰ। ਜਿਹਨੇ ਦਿਹਾੜੀ ਕਰਨੀ ਆ ਉਹਦਾ ਤੇ ਵਿਚਾਰੇ ਦਾ ਕੋਈ ਨਹੀਂ।
ਤਾਂ ਇਹ ਤਰਾਸਦੀ ਹੈ ਜੋ ਸਾਡੇ ਦੇਸ਼ ਦੀ ਆ। ਹਾਲਾਂਕਿ 78ਵਾਂ ਆਜ਼ਾਦੀ ਦਿਵਸ ਆ, ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਪਰ ਆ ਇੱਥੇ ਧੂਮ-ਧਾਮ ਕਿਹੜੀ ਆ, ਇਹਨਾਂ ਚਿਹਰਿਆਂ ਤੋਂ ਤੁਸੀਂ ਪੜ੍ਹ ਸਕਦੇ ਹੋ ਕਿਵੇਂ ਇੱਕ ਨਜ਼ਰ ਉਡੀਕ ਰਹੀ ਹੈ ਕਿ ਕੋਈ ਆਵੇ, ਸਾਨੂੰ ਕੰਮ ਤੇ ਲੈ ਕੇ ਜਾਵੇ ਤੇ ਸਾਡੀ ਦਿਹਾੜੀ ਬਣੇ ਤੇ ਸਾਡੇ ਜਿਹੜੇ ਪਰਿਵਾਰ ਆ ਉਸ ਦਾ ਢਿੱਡ ਆ ਸ਼ਾਮ ਦਾ ਖਾਣੇ ਦਾ ਜਾਂ ਸਵੇਰ ਦੇ ਖਾਣੇ ਦਾ ਕੋਈ ਪ੍ਰਬੰਧ ਹੋ ਸਕੇ। ਇਹੀ ਜਿਹੜੀ ਆ ਕਿਤੇ ਨਾ ਕਿਤੇ ਆਪਣੇ ਆਪ 'ਚ ਹਰ ਵਾਰ ਤਸਵੀਰਾਂ ਬੋਲਦੀਆਂ ਨੇ, ਪਰ ਮੌਕੇ ਦੀਆਂ ਸਰਕਾਰਾਂ ਵੱਡੇ ਵੱਡੇ ਦਾਅਵੇ ਜਿਹੜੇ ਆ ਉਹ ਜ਼ਰੂਰ ਸਟੇਜਾਂ ਤੋਂ ਠੋਕਦੀਆਂ ਨੇ। ਵੀਡੀਓ ਜਰਨਲਿਸਟ ਲੱਕੀ ਦੇ ਨਾਲ ਸਤਨਾਮ ਸਿੰਘ ਬਠੋਈ, on air. ਕਿ ਬਹੁਤ ਸਾਰੇ ਲੋਕ ਕੰਮ ਤਾਂ ਕਰਾ ਲੈਂਦੇ ਆ, ਫਿਰ ਉਹ 10-10 ਦਿਨ, 15-15 ਦਿਨ ਪੈਸੇ ਨਹੀਂ ਦਿੰਦੇ, ਫਿਰ ਉਹ ਕਿਵੇਂ ਗੁਜ਼ਾਰਾ ਹੁੰਦਾ?
ਭਾਜੀ ਦੇਖੋ ਕਿ ਸਾਰੇ ਕੋਈ ਨਾ ਕੋਈ ਰੱਬ ਨੇ ਆਟਾ ਹੀਲਾ ਕੀਤਾ, ਇੱਕ ਥੈਲੀ ਲਿਆਓ ਤੇ 2-4 ਦਿਨ ਚੱਲ ਜਾਂਦੇ, ਇੰਨੇ ਨੂੰ ਕੋਈ ਰੱਬ ਹੋਰ ਦੇ ਦਿੰਦਾ ਜੀ।
ਪਰ ਮੌਕੇ ਦੀਆਂ ਸਰਕਾਰਾਂ ਤਾਂ ਕਹਿ ਰਹੀਆਂ ਕਿ ਲੋਕ ਖੁਸ਼ ਆ ਸਾਡੇ ਤੋਂ, ਤਾਂ ਹੀ ਸਾਨੂੰ ਵਾਰ-ਵਾਰ ਚੁਣਿਆ ਜਾ ਰਿਹਾ।
ਚੁਣਿਆ ਜਾ ਰਿਹਾ ਭਾਜੀ, ਚੁਣਿਆ ਤਾਂ ਜਾ ਰਿਹਾ ਜਿਹੜਾ ਪੰਚ ਸਰਪੰਚ ਹੈ ਉਹ ਜੇ ਇਮਾਨਦਾਰ ਵੀ ਹੈ, ਐਸੀ ਗੱਲ ਨਹੀਂ, ਸੁਣਦੇ ਵੀ ਹੈ। ਤੇ ਗੱਲ ਪਤਾ ਕੀ ਹੈ, ਜਦ ਕੰਮ ਨਿਕਲ ਗਿਆ ਪਿੱਛੇ ਜੀ ਗਲੀਆਂ 'ਚ ਕੋਈ ਉਹ ਟਾਇਲ ਟੂਲ ਲੱਗੀ ਹੈ, ਘਰ ਵਰਤੀ ਪੰਜ ਪੰਜ ਸਰਕਾਰ ਦਾ ਪੈਸਾ 500 500 ਸਰਪੰਚ ਦਾ ਉਹ ਕੋਈ ਗੱਲ ਨਹੀਂ ਬਣਦੀ ਲੈਣ ਦਾ ਪੈਸਾ ਗਰੀਬਾਂ ਕੋਲੋਂ। ਅਗਲਾ ਕਹਿੰਦਾ ਵੀ ਮੇਰੇ ਗਲੀ 'ਚ ਗੰਦ ਨਾ ਰਹਿ ਜਾਵੇ, ਦਿੰਦਾ।
ਲੋਕਾਂ ਨੂੰ ਅਸਲ ਵਿੱਚ ਜਿਹੜੇ ਆ ਮਜ਼ਦੂਰ ਆ, ਗਰੀਬ ਆ, ਉਹਨਾਂ ਨੂੰ ਮਿਲੀ ਆ ਆਜ਼ਾਦੀ?
ਉਹਨਾਂ ਨੂੰ ਕਾਹਦੀ ਆਜ਼ਾਦੀ ਮਿਲੀ ਹੈ ਜੀ? ਉਹ ਤਾਂ ਵਿਚਾਰੇ ਫਸੇ ਹੋਏ ਹੈ ਇੱਕ ਕਿਸਮ ਦੇ। ਜੇ ਰੋਟੀ ਵਾਸਤੇ ਚਾਰ ਪੈਸੇ ਮਿਲ ਗਏ ਫਿਰ ਤਾਂ ਵਿਚਾਰੇ ਖਾਣਗੇ, ਨਹੀਂ ਤਾਂ ਐਂ ਭੁੱਖੇ ਸੌਂ ਜਾਣਾ ਵਿਚਾਰੇ ਨੇ।
ਕਿੱਥੇ ਕੁ ਜਿਹੜੀ ਘਾਟ ਰੜਕ ਰਹੀ ਆ ਵੀ ਇਹ ਕੁਝ ਹੋਣਾ ਚਾਹੀਦਾ ਸਰਕਾਰ ਨੂੰ?
ਇਹ ਦੇਖੋ ਜੀ, ਜਿੱਦਾਂ ਮੈਂ ਇੱਕ ਗੱਲ ਕਰਦਾ, ਜਿੱਦਾਂ ਔਰ ਕਾਂਗਰਸ ਦੇ ਵਿੱਚ ਜਦ ਇੰਦਰਾ ਗਾਂਧੀ ਸੀ ਨਾ, ਉਹ ਗਰੀਬਾਂ ਦਾ ਪੱਖ ਕਰਦੀ ਸੀ। ਅੱਜ ਕੱਲ ਤੁਸੀਂ ਦੇਖ ਲਓ, ਕੋਈ ਪੁੱਛਦਾ? ਤੁਸੀਂ ਪ੍ਰੈਸ ਰਿਪੋਰਟਰ ਹੋ ਵੀ ਕੋਈ ਪੁੱਛਦਾ? ਕੋਈ ਜਾ ਕੇ ਵੋਟਾਂ ਤੋਂ ਬਾਅਦ ਚ ਪੁੱਛਦਾ?
ਇੱਕ ਦਿਨ ਖਵਾ ਕੇ ਤਾਂ 5 ਸਾਲ ਫਿਰ ਭੁੱਖੇ ਮਰਨ ਵਾਲਾ ਹਾਲਾਤ।
ਤੁਸੀਂ ਦੇਖਦੇ ਪਏ ਇਹ ਵਿਚਾਰੇ ਜਿੱਥੋਂ ਜਿੱਥੋਂ ਅਸੀਂ ਵੀ ਨਾਲੇ ਆ ਵੀ ਕੋਈ ਜਦ ਆ ਗਿਆ ਵੀ ਹੁਣ ਪੁੱਛਦੇ ਪਏ ਵੀ ਤੁਹਾਨੂੰ ਦਿਹਾੜੀ ਮਿਲੀ ਹੈ, ਤੁਹਾਨੂੰ ਦਿਹਾੜੀ ਬਣੀ ਹੈ ਜਾਂ ਨਹੀਂ। ਜਿਹੜਾ 50-100 ਹੁੰਦਾ ਉਹ ਚਾਹ ਪਾਣੀ 'ਚ ਤੇ ਪਰੌਂਠਿਆਂ 'ਚ ਖਾ ਜਾਂਦੇ ਆ। ਸਵੇਰੇ ਤੇ ਭੁੱਖ ਵੀ ਨਹੀਂ ਲੱਗਦੀ, ਵਿਚਾਰਾ ਦੌੜਦਾ ਵੀ ਮੈਨੂੰ ਕੰਮ ਮਿਲ ਜਾਊ।
ਫਿਰ ਮਹਿੰਗਾਈ ਤਾਂ ਇੰਨੀ ਆ, ਫਿਰ ਕਿਵੇਂ ਗੁਜ਼ਾਰਾ ਹੋ ਰਿਹਾ? 900 ਪਲੱਸ ਜਿਹੜਾ ਸਿਲੰਡਰ।
ਕੋਈ ਕੋਠੀਆਂ 'ਚ ਕੰਮ ਕਰ ਰਿਹਾ ਵਿਚਾਰਾ, ਕੋਈ ਕਿੱਥੇ, ਇੱਕ ਨੇ ਘਰ ਚਲਾਣਾ ਹੀ ਹੈ। ਤੇ ਇਸ ਕਰਕੇ ਕੋਈ ਦੂਰੋਂ ਆਇਆ, ਕੋਈ ਇੱਧਰੋਂ ਚੁੰਨੀ ਤੋਂ ਆਇਆ, ਕੋਈ ਕਿੱਥੋਂ ਆਇਆ, ਕੋਈ ਕਿੱਥੋਂ। ਜੇ ਨਹੀਂ ਮਿਲਦੀ ਤੇ ਕਿਸੇ ਦੀ ਜੇਬ ਤੇ ਕੱਟਣੀ ਨਹੀਂ।
78ਵਾਂ ਆਜ਼ਾਦੀ ਦਿਹਾੜਾ ਅੱਜ ਦੇਸ਼ ਮਨਾ ਰਿਹਾ ਹੈ ਤੇ ਉੱਥੇ ਹੀ ਅਸੀਂ ਅੱਜ ਇੱਕ ਲੇਬਰ ਚੌਂਕ 'ਚ ਖੜੇ ਹਾਂ ਮੋਹਾਲੀ, ਤਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਸਰਕਾਰੀ ਛੁੱਟੀ ਹੈ, ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਤੇ ਤੁਸੀਂ ਅੱਜ ਕਿਵੇਂ ਕੋਈ ਛੁੱਟੀ, ਤੁਹਾਨੂੰ ਲੱਗਦਾ ਕਿ ਛੁੱਟੀ ਹੈ ਤੁਹਾਡੇ ਲਈ ਕੋਈ?
ਅਸੀਂ 15 ਅਗਸਤ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ ਜੀ। ਹਾਂਜੀ।
ਤੇ
ਸਾਰੇ ਖੁਸ਼ੀ ਸਾਨੂੰ ਹੁੰਦੀ ਹੈ। ਹਾਂਜੀ।
ਤੇ ਕੰਮ ਤੇ ਆਏ ਹੋਏ ਹੋ ਅੱਜ?
ਹਾਂਜੀ ਹਾਂਜੀ, ਕੰਮ ਤੇ ਦਿਹਾੜੀ ਤੇ ਆਏ ਹਾਂ ਜੀ, ਬਹੁਤ ਵਧੀਆ ਕੰਮ ਤਰੀਕੇ ਨਾਲ।
ਕੀ ਲੱਗਦਾ ਹੈ ਕਿ ਜਿਹੜੇ ਮਜ਼ਦੂਰ ਨੇ, ਗਰੀਬ ਲੋਕ ਨੇ, ਉਹਨਾਂ ਨੂੰ ਆਜ਼ਾਦੀ ਮਿਲੀ ਹੋਈ ਹੈ?
ਹਾਂਜੀ ਹਾਂਜੀ, ਜ਼ਰੂਰ ਮਿਲੀ ਵੀ ਹੈ ਜੀ। ਹਾਂਜੀ, ਬਹੁਤ ਵਧੀਆ ਜੀ।
ਤਾਂ ਬਾਪੂ ਜੀ, ਅੱਜ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਛੁੱਟੀ ਵੀ ਆ, ਪਰ ਬਹੁਤ ਸਾਰੇ ਮਜ਼ਦੂਰ ਆ ਜਿਹੜੇ ਦਿਹਾੜੀ ਤੇ ਆਏ ਨੇ, ਲੱਗਦਾ ਹੈ ਕਿ ਉਹਨਾਂ ਲਈ ਹੈ ਆਜ਼ਾਦੀ ਦਾ ਦਿਨ ਕੋਈ?
ਨਹੀਂ, ਉਹਨਾਂ ਵਾਸਤੇ ਕੁਛ ਨਹੀਂ ਹੈਗਾ। ਦੂਰੋਂ ਦੂਰੋਂ ਆਏ ਪਿੰਡਾਂ ਚੋਂ, ਵਿਚਾਰੇ ਕਿਆ ਕਰਨ, ਰੋਟੀ ਖਾ ਕੇ।
ਮੀਂਹ ਵੀ ਪੈ ਰਿਹਾ ਅੱਜ।
ਹਾਂ, ਮੀਂਹ ਵੀ ਪੈ ਰਿਹਾ ਜੀ। ਰੋਟੀ ਖਾ ਕੇ ਵਿਚਾਰੇ ਨੇ ਘਰਾਂ ਨੂੰ ਚਲੇ ਜਾਣਾ।
ਬਾਪੂ ਜੀ, ਕਈ ਵਾਰ ਤਾਂ ਜਿਹੜੇ ਦੇਖਿਆ ਜਾਂਦਾ ਹੈ ਕਿ ਖੜਕੀ ਮੁੜ ਜਾਂਦੇ ਆ, ਦਿਹਾੜੀ ਵੀ ਨਹੀਂ ਪੈਂਦੀ।
ਹਾਂ, ਇਹ ਵੀ ਸੱਚੀ ਗੱਲ ਹੈ, ਦਿਹਾੜੀ ਪੈਂਦੀ ਉਹ ਨਹੀਂ, ਹੋਰ ਘੱਟ ਰੇਟ ਤੇ ਚਲੇ ਜਾਂਦੇ ਲੋਕ। ਆਹ ਚੱਕਰ ਹੈ ਜੀ। ਹਾਂ।
ਤਾਂ ਕਿਵੇਂ ਲੱਗਦਾ ਹੈ ਕਿ ਲੋਕਾਂ ਨੂੰ ਅਸਲ ਵਿੱਚ ਜਿਹੜੇ ਆ ਮਜ਼ਦੂਰ ਆ, ਗਰੀਬ ਆ, ਉਹਨਾਂ ਨੂੰ ਮਿਲੀ ਆ ਆਜ਼ਾਦੀ?
ਉਹਨਾਂ ਨੂੰ ਕਾਹਦੀ ਆਜ਼ਾਦੀ ਮਿਲੀ ਹੈ ਜੀ? ਉਹ ਤਾਂ ਵਿਚਾਰੇ ਫਸੇ ਹੋਏ ਹੈ ਇੱਕ ਕਿਸਮ ਦੇ। ਜੇ ਰੋਟੀ ਵਾਸਤੇ ਚਾਰ ਪੈਸੇ ਮਿਲ ਗਏ ਫਿਰ ਤਾਂ ਵਿਚਾਰੇ ਖਾਣਗੇ, ਨਹੀਂ ਤਾਂ ਐਂ ਭੁੱਖੇ ਸੌਂ ਜਾਣਾ ਵਿਚਾਰੇ ਨੇ। ਹਾਂਜੀ।
ਤਾਂ ਜੇਕਰ ਦੇਖਿਆ ਜਾਵੇ, ਸਰਕਾਰਾਂ ਦਾਅਵੇ ਕਰ ਰਹੀਆਂ ਨੇ ਕਿ ਅਸੀਂ ਲੋਕਾਂ ਲਈ, ਗਰੀਬ ਲੋਕਾਂ ਲਈ, ਹੇਠਲੇ ਜਿਹੜੇ ਤਬਕੇ ਨੇ ਉਹਨਾਂ ਲਈ ਬਹੁਤ ਕੁਝ ਕਰ ਰਹੇ ਹਾਂ, ਲੱਗਦਾ ਕੁਝ ਹੋ ਰਿਹਾ?
ਕੁਛ ਨਹੀਂ ਹੋ ਰਿਹਾ ਜੀ, ਗਰੀਬਾਂ ਵਾਸਤੇ ਤਾਂ ਕੁਛ ਨਹੀਂ ਹੋ ਰਿਹਾ। ਇਹ ਤਾਂ ਖਾਲੀ ਫੁਹਾਰ ਆਈ ਹੋਈ ਹੈ। ਹਾਂਜੀ।
ਤਾਂ ਉਹ ਕਹਿੰਦੇ ਆ ਕਿ ਲੋਕ ਹਰ ਵਾਰ ਤੋਂ ਸਾਨੂੰ ਚੁਣ ਰਹੇ ਆ, ਖੁਸ਼ ਨੇ ਲੋਕ, ਸਾਡੇ ਸਰਕਾਰਾਂ ਤੋਂ ਖੁਸ਼ ਨੇ, ਤਾਂ ਕਰਕੇ ਅਸੀਂ ਜਿੱਤ ਜਾਂਦੇ ਆ। ਕਿ ਲੱਗਦਾ ਹੈ ਕਿ ਕੰਮ ਹੋ ਰਿਹਾ ਜ਼ਮੀਨੀ ਪੱਧਰ ਤੇ ਕੋਈ?
ਨਹੀਂ ਜੀ, ਇਹ ਤਾਂ ਵੋਟਾਂ ਲੈਣੀਆਂ ਉਹਨਾਂ ਨੇ, ਪੈਸੇ ਦੇਣੇ ਹੈ, ਰਾਸ਼ਨ ਦੇਣਾ ਹੈ, ਵੋਟਾਂ ਲੈਣੀ ਹੈ।
ਰਾਸ਼ਨ ਇਸ ਵਾਰ ਮਿਲ ਰਿਹਾ ਕਿਸੇ ਨੂੰ?
ਨਹੀਂ ਮਿਲਿਆ ਜੀ। ਹਾਂ, ਇੱਕ ਚੀਜ਼ ਕੁਛ ਨਹੀਂ ਦਿੱਤਾ ਉਹਨਾਂ ਨੇ।
ਤਾਂ ਸਾਈਕਲ ਤੇ ਆਏ ਹੋ ਦਿਹਾੜੀ ਤੇ ਜਾਂ ਕੋਈ ਹੋਰ ਸਾਧਨ?
ਤੁਰ ਕੇ ਆਇਆ ਜੀ। ਹਾਂਜੀ, ਆਹ ਇੱਥੋਂ ਨੇੜੇ ਤੋਂ, ਪਹਿਲੇ ਵਿੱਚੋਂ। ਹਾਂਜੀ।
ਹੁਣ ਲੱਗੀ ਆ ਕਿਤੇ ਦਿਹਾੜੀ, ਕੋਈ ਮਿਲਿਆ ਕੁਛ?
ਕੋਈ ਦਿਹਾੜੀ ਨਹੀਂ ਲੱਗੀ, ਕੋਈ ਕੁਛ ਨਹੀਂ ਮਿਲਿਆ। ਹਾਂਜੀ।
ਤਾਂ ਫਿਰ ਸ਼ਾਮ ਦਾ ਕਿਵੇਂ ਗੁਜ਼ਾਰਾ?
ਦੇਖੋ, ਮਹਾਰਾਜ ਕਰੂਗਾ ਕਿਰਪਾ। ਹਾਂਜੀ।
ਤਾਂ ਇਹ ਹਾਲਾਤ ਨੇ ਜੋ ਸਰਕਾਰਾਂ ਵੱਡੇ ਵੱਡੇ ਦਾਅਵੇ ਠੋਕਦੀਆਂ ਨੇ, ਭਾਸ਼ਣ ਵੱਡੇ ਵੱਡੇ ਦਿੱਤੇ ਜਾਂਦੇ ਆ ਸਟੇਜਾਂ ਤੇ ਖੜ ਕੇ, ਪਰ ਜ਼ਮੀਨੀ ਹਕੀਕਤ ਤੁਹਾਨੂੰ ਦਿਖਾ ਰਹੇ ਹਾਂ ਕਿ ਲੇਬਰ ਜਿਹੜਾ ਚੌਂਕ ਹੈ, ਲੇਬਰ ਚੌਂਕ 'ਚ ਜਿਹੜੇ ਲੇਬਰ ਦੇ ਜਿਹੜੇ ਆ ਮਜ਼ਦੂਰ ਆ ਉਹ ਖੜੇ ਨੇ ਤੇ ਇਹ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਕੁਝ ਖਾਣਾ ਖਾ ਰਹੇ ਆ ਤੇ ਕੁਝ ਉਡੀਕ ਕਰ ਰਹੇ ਆ ਕਿ ਸਾਨੂੰ ਕੋਈ ਆਵੇ, ਅਸੀਂ ਕੰਮ ਕਰਾਂਗੇ ਤੇ ਦੋ ਪੈਸੇ ਸਾਡੀ ਜੇਬ 'ਚ ਪੈਣਗੇ। ਤੇ ਇਹ ਇੱਕ ਕਿਤੇ ਨਾ ਕਿਤੇ ਅਸਲ ਤਰਾਸਦੀ ਹੈ ਜਿਹੜੀ ਸਾਡੇ ਪੰਜਾਬ ਦੀ, ਉਹ ਕਿਤੇ ਨਾ ਕਿਤੇ ਆਪਣੇ ਆਪ 'ਚ ਪੇਸ਼ ਹੁੰਦੀ ਹੈ। ਤੇ ਤੁਸੀਂ ਸੁਣਿਆ ਹੀ ਆ ਬਜ਼ੁਰਗ ਕੋਲੋਂ ਕਿ ਜੇ ਕੁਝ ਕਰਾਂਗੇ ਤਾਂ ਕੁਝ ਕਮਾਵਾਂਗੇ ਤਾਂ ਕੁਝ ਖਾਵਾਂਗੇ। ਆਪ ਕਿੱਥੋਂ ਆਏ ਹੋ ਤੇ ਇੱਥੇ ਕਿਵੇਂ ਖੜੇ ਹੋ? ਦਿਹਾੜੀ ਦੂਹੜੀ ਲਾਣ ਆਏ ਹੋ ਕਿ ਵੈਸੇ ਹੀ ਖੜੇ ਹੋ?
ਭਾਜੀ, ਦਿਹਾੜੀ ਵਾਲਾ ਹੀ ਕੰਮ ਹੈ ਸਾਡਾ। ਹਾਂਜੀ, ਤੇ ਇੱਥੇ ਕੋਈ ਖਾਲੀ ਚਲੇ ਜਾਂਦਾ ਹੈ, ਕੋਈ ਦਿਹਾੜੀ ਕਿਹੜਾ ਰੋਜ਼ ਹੈ, ਰੋਜ਼ ਦਾ ਕੰਮ ਇੱਥੇ ਨਹੀਂ ਹੈ।
ਫਿਰ ਮਹਿੰਗਾਈ ਤਾਂ